ਤੇ 15 ਤੇ 16 ਫਰਵਰੀ ਦੀ ਦੁਪਹਿਰੀ ਰਾਤ ਨੂੰ ਇੱਕ ਬੱਚਾ ਚੁੱਕਿਆ ਗਿਆ ਸੀ 112 ਤੇ ਕਾਲ ਆਈ ਸੀ ਕਿ ਬੱਚਾ ਉਤੋਂ ਚੁੱਕਿਆ ਗਿਆ ਕਾਲੀ ਮਾਤਾ ਮੰਦਿਰ ਦੇ ਨੇੜੇ ਸੋ ਉਹਦੇ ਤੇ ਐਕਸ਼ਨ ਕਰਦੇ ਹੋਏ ਜਦੋਂ ਸਾਨੂੰ ਇਨਫੋਰਮੇਸ਼ਨ ਮਿਲੀ ਉਸ ਤੋਂ ਬਾਅਦ ਅਸੀਂ 3s ਆਊਟ ਕੀਤਾ ਉਸ ਦੇ ਲੜੀ ਵਿੱਚ ਇਹਨਾਂ ਦੇ ਬਿਆਨ ਲਿਖੇ ਗਏ ਬਿਆਨ ਲਿਖ ਕੇ ਪਰਚਾ ਦਰਜ ਕੀਤਾ ਗਿਆ ਐਫ ਆਈ ਆਰ ਨੰਬਰ 12 ਫਲੋਰੀਗੇਟ ਥਾਣੇ ਦੀ ਅੰਡਰ ਸੈਕਸ਼ਨ 97 ਤੇ 137 ਬੀ ਐਸ ਇਦੇ ਵਿੱਚ ਅਲੱਗ-ਅਲੱਗ ਟੀਮਾਂ ਬਣਾਈਆਂ ਗਈਆਂ ਅੰਡਰ ਦਾ ਸੁਪਰਵੀਜ਼ਨ ਆਫ ਐਸਪੀ ਸਿਟੀ ਡੀਐਸਪੀ ਸਿਟੀ ਵੰਤੇ ਐਸਐਚਓ ਲੋਗਿਟ ਇਹਨਾਂ ਨੇ ਜਦੋਂ ਇਹਦੇ ਤੇ ਕੰਮ ਕੀਤਾ ਟੈਕਨੀਕਲ ਐਵੀਡੈਂਸ ਕਲੈਕਟ ਕੀਤਾ ਇਨਫੋਰਮੇਸ਼ਨ ਇਕੱਠੀ ਕੀਤੀ ਤੇ ਹਿਊਮਨ ਇੰਟੈਲੀਜੈਂਸ ਤੇ ਕੰਮ ਕੀਤਾ ਤੇ ਇਹਦੇ ਵਿੱਚ ਦੋ ਬੰਦੇ ਅਰੈਸਟ ਹੋਏ ਬਿੱਟੂ ਪੁੱਤਰ ਰਾਮ ਸਿੰਘ ਤੇ ਪੱਪੂ ਪੁੱਤਰ ਚੰਕ ਇਹਨਾਂ ਦੋਨਾਂ ਨੂੰ ਅਰੈਸਟ ਕੀਤਾ ਗਿਆ ਤੇ ਬੱਚਾ ਰਿਕਵਰ ਹੋਇਆ ਜਿਹੜਾ ਕਿ 40 ਘੰਟੇ ਦੇ ਵਿੱਚ ਵਿੱਚ ਇਹਨਾਂ ਦੀ ਟੀਮ ਨੇ ਚੰਗਾ ਕੰਮ ਕਰਦੇ ਹੋਏ ਬੱਚੇ ਨੂੰ ਰਿਕਵਰ ਕੀਤਾ ਇਹ ਵੀਰ ਹਕੀਕਤਰਾ ਸਕੂਲ ਦੀ ਬੈਕਸਾਈਡ ਤੋਂ ਰਿਕਵਰ ਹੋਇਆ ਬੱਚਾ ਇਹਨਾਂ ਦਾ ਜਿਹੜਾ ਮੋਟਿਵ ਸੀਗਾ ਜਿਹੜੇ ਦੋਸ਼ੀ ਇੰਨਾ ਛੇਗਾ ਪੱਪੂ ਉਹਦੀ ਲੜਕੀ ਤੇ ਵਿਆਹ ਨੂੰ 10 ਸਾਲ ਹੋ ਗਏ ਸੀ ਪਰ ਬੱਚਾ ਕੋਈ ਨਹੀਂ ਸੀ ਉਹਨੂੰ ਇਹ ਸੀਗਾ ਕਿ ਬੱਚਾ ਚੱਕ ਕੇ ਤੇ ਉੱਥੇ ਮੈਂ ਪ੍ਰੋਵਾਈਡ ਕਰਾ ਦੂੰਗਾ ਨਾਲ ਜਿਹੜਾ ਬਿੱਟੂ ਸੀਗਾ ਉਹਨੂੰ ਇਹਨੇ ਪੈਸਿਆਂ ਦਾ ਲਾਲਚ ਦਿੱਤਾ ਸੀ ਅਰਾਊਂਡ 50 ਹਜ਼ਾਰ ਇਹਨੇ ਕਿਹਾ ਸੀ ਮੈਂ ਤੈਨੂੰ ਦੇ ਦੂੰਗਾ ਜੇ ਤੂੰ ਬੱਚਾ ਕੋਈ ਚੱਕ ਕੇ ਲੈ ਆਂਦਾ ਸੋ ਬਿੱਟੂ ਨਾਲ ਗਿਆ ਸੀ ਬਿੱਟੂ ਨੇ ਹੀ ਇਹ ਬੱਚਾ ਚੱਕਿਆ ਸੀ ਪੱਪੂ ਦੇ ਨਾਲ ਸੋ ਇਹ ਦੋਵੇਂ ਬੰਦੇ ਅਰੈਸਟ ਹੋ ਗਏ ਬੱਚਾ ਰਿਕਵਰ ਹੋ ਗਿਆ ਬੜਾ ਟਰੋਮਾ ਸੀਗਾ ਪੇਰੈਂਟਸ ਵਾਸਤੇ ਕਿ ਬੱਚਾ ਜਦੋਂ ਉਹਨਾਂ ਦਾ ਰਾਤ ਨੂੰ ਚੱਕਿਆ ਗਿਆ ਉਸ ਉੱਤੇ ਸੀ ਸਵੇਰ ਉੱਠ ਕੇ ਦੇਖਿਆ ਤਾਂ ਬੱਚਾ ਉੱਥੇ ਸੀਗਾ ਨਹੀਂ ਸੋ ਇਹਦੇ ਚੰਗਾ ਕੰਮ ਕੀਤਾ ਪੁਲਿਸ ਨੇ ਐਸਐਚਓ ਲੌਰੀਗੇਟ ਨੇ ਅੰਡਰ ਦਾ ਸੁਪਰਵੀਜ਼ਨ ਆਫ ਜਿਹੜਾ ਪਹਿਲਾਂ ਦੱਸਿਆ ਸਿਟੀ 1 ਡੀਐਸਪੀ ਤੇ ਐਸਪੀ ਸਿਟੀ ਸਰਫਰਾਜ਼ ਸੋ ਮੈਂ ਮੁਬਾਰਕਵਾਦ ਵੀ ਦੇਣਾ ਮਾਤਾ ਪਿਤਾ ਨੂੰ ਕਿ ਬੱਚਾ ਉਹਨਾਂ ਦਾ ਮਿਲ ਗਿਆ ਵਾਪਸ ਤੇ ਨਾਲ ਹੀ ਮੈਂ ਲੋਕਾਂ ਨੂੰ ਵੀ ਇਹ ਅਪੀਲ ਕਰੂੰਗਾ ਕਿ 112 ਦੀ ਵੱਟ ਤੋਂ ਵੱਧ ਯੂਜ਼ ਕਰੇ ਕਿਉਂਕਿ ਇਹ ਕਿ ਐਸੇ ਕਿ ਹੋ ਜਾ ਜਦੋਂ 112 ਤੇ ਸਾਨੂੰ ਇਨਫੋਰਮੇਸ਼ਨ ਆਈ ਸੀ ਜੋ ਨਾਲ ਦੀ ਨਾਲ ਹੀ ਉੱਤੇ ਕੰਮ ਕੀਤਾ ਗਿਆ ਤੇ ਬੱਚਾ ਇਹਨੂੰ ਰਿਕਵਰ ਕੀਤਾ ਸਰ ਇਹ ਕਿੱਥੇ ਰਹਿਣ ਵਾਲੇ ਨੇ ਜੀ ਇਹ ਜਿਹੜੇ ਬਿੱਟੂ ਤੇ ਪੱਪੂ ਐ ਇੱਥੇ ਦੇ ਰਹਿਣ ਵਾਲੇ ਆ ਦੋਨੋਂ ਇੱਕ ਸਰਾਂਦ ਰੋਡ ਰਹਿੰਦਾ ਬਿੱਟੂ ਤੇ ਜਿਹੜਾ ਪੱਪੂ ਐ ਇਹ ਇੱਥੇ ਦਾ 500 ਰੋਡ ਦਾ ਰਹਿਣ ਵਾਲਾ ਬਟ ਇਹ ਹੁਣ ਇਹਨਾਂ ਦੀਆਂ ਝੁੱਗੀਆਂ ਹੈਗੀਆਂ ਉਹ ਝੁੱਗੀਆਂ 'ਚ ਰਹਿੰਦੇ ਆ ਜੇ ਇਹਨਾਂ ਦੇ ਕੰਸਰਟ ਵੀ ਕਿੱਦਾਂ ਆਏ ਬੱਚੇ ਚੱਕਣ ਕੀ ਇਹ ਵੀ ਉੱਥੇ ਆਉਂਦੇ ਰਹਿੰਦੇ ਸੀ ਇਹ ਉੱਥੇ ਹੁੰਦੇ ਫਿਰਦੇ ਰਹਿੰਦੇ ਸੀ ਪਹਿਲਾਂ ਰੈਕੀ ਵਗੈਰਾ ਕੀਤੀ ਉਸ ਤੋਂ ਬਾਅਦ ਉੱਥੋਂ ਇਹਨਾਂ ਨੇ ਬੱਚਾ ਚੱਕਿਆ ਨੂੰ ਪਤਾ ਸੀ ਕਿ ਉੱਥੇ ਦਿੱਤੇ ਆਪਣੇ ਮਾਪੇ ਨਾਲ ਸੰਪੋ ਫੁੱਟਪਾਥ ਤੇ ਸੋ ਉੱਥੋਂ ਇਹਨਾਂ ਨੇ ਬੱਚਾ ਉੱਥੇ ਚੱਕਿਆ ਫਿਰ ਹੋਰ ਵੀ ਕਈ ਬੱਚੇ ਹੈਗੇ ਜਿਹੜੇ ਛੋਟੇ-ਛੋਟੇ ਇੰਤ ਸੋ ਵੀ ਛੋਟੇ-ਛੋਟੇ ਉੱਤੇ ਫੁੱਟਪਾਥ ਤੇ ਹੁੰਦੇ ਹਾਂਜੀ ਬਿਲਕੁਲ ਸੋ ਉਹਦੇ ਤੇ ਅਸੀਂ ਕੰਮ ਕਰ ਰਹੇ ਹਾਂ ਡੀਸੀ ਸਾਹਿਬ ਦੇ ਨਾਲ ਟਾਈ ਅਪ ਕਰਕੇ ਜਿਹੜਾ ਰਹਿਣ ਬਸੇਰਾ ਬਣਿਆ ਹੋਇਆ ਹੈ ਉਦੇ ਵਿੱਚ ਇਹਨਾਂ ਨੂੰ ਸ਼ਿਫਟ ਕਰਾਂਗੇ ਜੇ ਉੱਥੇ ਵੀ ਫੁੱਲ ਹੋ ਜਾਂਦਾ ਤੇ ਹੋਰ ਵੀ ਫੈਸਿਲਿਟੀਆਂ ਆਪਾਂ ਲੱਭ ਕੇ ਤੇ ਉੱਥੇ ਉਹਨਾਂ ਨੂੰ ਸਾਰਿਆਂ ਨੂੰ ਸ਼ਿਫਟ ਕਰਾਂਗੇ ਇਹਦੇ ਵਿੱਚ ਇੱਕ ਜ਼ਿਕਰਯੋਗ ਗੱਲ ਇਹ ਹੈ ਕਿ ਬਿੱਟੂ ਤੇ ਵੀ ਪਹਿਲਾ ਪਰਚਾ ਹੈਗਾ ਡੀਪੀਐਸ ਦਾ ਸੋ ਉਹਦੇ ਵਿੱਚ ਉਹ ਵੀ ਅਸੀਂ ਸਾਰਾ ਚੈੱਕ ਕਰਦੇ ਆ ਜਿਹੜਾ ਪਿਛਲਾ ਪਰਚਾ ਤੇ ਬਾਕੀ ਵੀ ਇਹਨਾਂ ਦੀ ਕਰੀ ਕਮੀਨਲ ਐਕਟੀਵਿਟੀਜ਼ ਨੇ ਉਹ ਵੀ ਸਾਰੀਆਂ ਚੈੱਕ ਸਰੇ ਦੋਨੋਂ ਇਕੱਠੇ ਕਿੱਧਰ ਭਏ ਸੰਪਰਕ ਵਿੱਚ ਕਿ ਨਾਲ-ਨਾਲ ਰਹਿੰਦੇ ਸੀ ਝੁੱਗੀਆਂ ਜਿਵੇਂ ਮੈਂ ਕਹਿ ਕਿ ਸੇਮ ਹੋ ਝੁੱਗੀਆਂ ਹੈਗੀਆਂ ਇਹਨਾਂ ਦੀ ਸੋ ਉੱਥੇ ਇਕੱਠੇ ਰਹਿੰਦੇ ਸੀ ਦੋਨੋਂ ਉੱਥੇ ਇਹਨਾਂ ਨੇ ਬੈ ਕੇ ਸਲਾਹ ਕੀਤੀ ਹੈ ਜਿਵੇਂ ਕਿ ਤੁਸੀਂ ਦੱਸਿਆ ਵੀ ਤਕਰੀਬਨ 24 ਘੰਟੇ ਬੱਚਾ ਹੈਗਾ ਬੋਲ ਰਿਹਾ ਤੇ ਫਿਰ ਇਹਨਾਂ ਨੂੰ ਬੱਚੇ ਨੂੰ ਸੰਭਾਲਣ ਵਾਸਤੇ ਕੋਈ ਲੇਡੀ ਕੋਈ ਇਨਵੋਲਵ ਹੈ ਜਾਂ ਕੋਈ ਹੋਰ ਵੀ ਇਨਵੋਲਵ ਹੈ ਕਿਵੇਂ ਸੰਭਾਲਿਆ ਇਹਨਾਂ ਨੇ ਆਪਣੀ ਬੇਟੀ ਜਿਹੜੀ ਸੀਗੀ ਉਹਨੂੰ ਨਾਲ ਬੁਲਾ ਲਿਆ ਸੀਗਾ ਉਹਦੇ ਨਾਲ ਗੱਲਬਾਤ ਕਰਕੇ ਜਿਹਨੂੰ ਦੇਣਾ ਸੀ ਬੱਚਾ ਸੋ ਉਹ ਸੰਭਾਲ ਕਰ ਰਹੀ ਸੀ ਬੱਚੇ ਦੀ ਉਸ ਵੇਲੇ 40 ਘੰਟੇ ਉਹਦੀ ਇਨਵੋਲਵ ਉਹਨਾਂ ਨੂੰ ਉਹਨੂੰ ਇਹਨਾਂ ਨੇ ਇਹ ਨਹੀਂ ਸੀ ਦੱਸਿਆ ਕਿ ਬੱਚਾ ਕਿੱਥੋਂ ਆਇਆ ਹੈ ਕਿਵੇਂ ਆਇਆ ਉਹਨਾਂ ਨੇ ਇਹ ਕਿਹਾ ਕਿ ਬੱਚਾ ਸੀ ਲੈ ਕੇ ਆਇਆ ਤੂੰ ਸੰਭਾਲ ਲੈ ਉਹਦੀ ਇਨਵੋਲਵਮੈਂਟ ਹਜੇ ਵੇਖਣੀ ਬਾਕੀ ਹੈ ਫਿਰ ਇਹ ਜਿਹੜੇ ਇਹਦੀ ਬੇਟੀ ਹੈ ਉਸ ਦੇ ਸੇਤੀ ਕਾਫੀ ਹੋਵੇ ਤਾਂ ਉਹੀ ਮੈਂ ਕਹਿ ਰਿਹਾ ਉਹ ਇਨਵੈਸਟੀਗੇਸ਼ਨ ਦਾ ਪਾਰਟ ਹੈ ਕਿ ਉਹਦਾ ਰੋਲ ਕੀ ਸੀਗਾ ਉਹਨੂੰ ਪਤਾ ਸੀ ਇਸ ਬਾਰੇ ਜਾਂ ਨਹੀਂ ਪਤਾ ਸੀ ਸੋ ਉਹ ਸਾਰਾ ਚੈੱਕ ਕਰ ਅੱਜ ਪਹਿਲੀ ਕੋਸ਼ਿਸ਼ ਸੀ ਇਹਨਾਂ ਨੇ ਹੋਰ ਵੀ ਬੱਚਾ ਚੱਕਿਆ ਹਜੇ ਤੱਕ ਜਿਹੜੀ ਸਾਡੀ ਤਫਤੀਸ਼ ਹੋ ਦੇ ਮੁਤਾਬਕ ਪਹਿਲੀ ਸੀ ਕੋਈ ਦੇ ਗ੍ਰਾਫੀ ਕੋਈ ਪਰਚੇ ਪੁੱਛੇ ਇਨ ਸਰ ਨਹੀਂ ਬਿੱਟੂ ਦਾ ਹੈਗਾ ਇੱਕ ਪਰਚਾ